Messi Sons and Foundation U S A, ਜੋ ਕਿ ਸਮਾਜ ਭਲਾਈ ਕੰਮਾਂ ਦੇ ਵਿੱਚ ਇੱਕ ਨਾਮਵਰ ਸੰਸਥਾ ਹੈ, ਕਰੋਨਾ ਕਾਲ ਦੇ ਦੌਰਾਨ ਵੀ ਇਸ ਸੰਸਥਾ ਵੱਲੋਂ ਹਜ਼ਾਰਾਂ ਲੋਕਾਂ ਨੂੰ ਰਾਸ਼ਨ ਵੰਡਿਆ ਗਿਆ। ਕ੍ਰਿਸਮਸ ਦੇ ਸਮਾਗਮ ਦੌਰਾਨ ਲੁਧਿਆਣਾ ਮਹੱਲਾ ਵਿਖੇ ਪੀਆਰਓ ਬੱਬਾ ਗਿੱਲ ਦੀ ਅਗਵਾਈ ਹੇਠ ਕਰਵਾਏ ਗਏ ਪ੍ਰੋਗਰਾਮ ਦੌਰਾਨ ਵੀ Messi Sons and Foundation U S A ਦੇ ਪ੍ਰਮੁੱਖ ਆਗੂ ਸੁਰਿੰਦਰ ਮੈਸੀ ਜੀ ਵੱਲੋਂ ਜ਼ਰੂਰਤਮੰਦ ਲੋਕਾਂ ਲਈ ਰਾਸ਼ਨ, ਕੰਬਲ, ਸਰਦੀਆਂ ਦੇ ਕੱਪੜੇ ਤੇ ਹੋਰ ਜ਼ਰੂਰਤ ਦਾ ਸਮਾਨ ਭੇਜਿਆ ਗਿਆ। ਇਸ ਬਹੁਤ ਹੀ ਸ਼ਾਨਦਾਰ ਕਰਵਾਏ ਗਏ ਕ੍ਰਿਸਮਸ ਸਮਾਗਮ ਦੇ ਵਿੱਚ ਜਦੋਂ ਸਾਲਵੇਸ਼ਨ ਆਰਮੀ ਮੈਕਰੋਬਿਟ ਹਸਪੀਟਲ ਦੇ ਐਡਮਿਨਿਸਟ੍ਰੇਟਿਵ ਮੇਜਰ ਵਿਲੀਅਮ ਮਸੀਹ ਜੀ ਪਹੁੰਚੇ ਤਾਂ ਸ਼ਾਨਦਾਰ ਢੋਲ ਨਗਾੜਿਆਂ ਦੇ ਨਾਲ ਮੇਜਰ ਵਿਲੀਅਮ ਮਸੀਹ ਜੀ ਦਾ ਸਵਾਗਤ ਕੀਤਾ ਗਿਆ। ਗੱਲਬਾਤ ਦੌਰਾਨ ਪ੍ਰਵੀਨ ਬਾਬਾ ਜੀ ਤੇ ਐਸਐਚਓ ਸਰਬਜੀਤ ਸਿੰਘ ਚਾਹਲ ਨੇ ਵੀ ਸਾਰਿਆਂ ਨੂੰ ਵਧਾਈ ਦਿੱਤੀ।
Hallelujah, hallelujah. ਮੈਂ ਸਭ ਨੂੰ ਬਹੁਤ ਮੁਬਾਰਕਬਾਦ ਦਿੰਦੇ ਆ ਔਰ ਸਭ ਸੇ ਬੱਬੇ ਭਾਜੀ ਦਾ ਅਸੀਂ ਬਹੁਤ ਧੰਨਵਾਦੀ ਹਾਂ ਔਰ ਅਸੀਂ ਉਹਨਾਂ ਦੇ ਵਾਸਤੇ ਦੁਆ ਕਰਦੇ ਹਾਂ ਕਿ ਦੇਖੋ, ਉਹਨਾਂ ਨੇ ਇੱਕ ਪਲੇਟਫਾਰਮ ਤੇ ਸਾਰਿਆਂ ਨੂੰ ਇਕੱਠਾ ਕੀਤਾ ਹੈ। ਕੋਈ ਆਪਣੀਆਂ ਵੱਖਰੀਆਂ ਵੱਖਰੀਆਂ ਕੋਈ ਪਾਰਟੀਆਂ ਜਾਂ ਵੱਖਰੇ ਵੱਖਰੇ ਲੋਕ, ਕਿਉਂਕਿ ਜੋ ਜੋ ਪਰਮੇਸ਼ਵਰ ਆਂਦੇ ਹੈ, ਜਿਹੜੇ ਸੰਤ ਆਂਦੇ ਹੈ, ਉਹ ਕੋਈ ਸਿਰਫ ਇੱਕ ਵਾਸਤੇ ਨਹੀਂ ਆਂਦੇ, ਉਹ ਸਾਰੇ ਸੰਸਾਰ ਲਈ ਆਂਦੇ ਹੈ। ਸੋ ਇਹਨਾਂ ਦਾ ਇਹੀ ਸੰਦੇਸ਼ਾ ਹੁੰਦਾ ਹੈ ਕਿ ਅਸੀਂ ਸਭ ਇੱਕ ਹਾਂ, ਕਿਉਂਕਿ ਪ੍ਰਭੂ ਨੇ ਸਭ ਨੂੰ ਇੱਕ, ਕਿਉਂਕਿ ਇੱਕ ਮਨ- ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, "ਸਭ ਕੀ ਜਾਤ ਏਕ ਹੀ ਪਹਿਚਾਨਬੋ।" ਠੀਕ ਹੈ ਜੀ। ਸੋ ਇਸ ਕਰਕੇ ਆਪ ਬੜਾ ਬਹੁਤ ਬਹੁਤ ਵਧਾਈ ਦਿੰਦੇ ਆ, ਵੱਡੇ ਦਿਨ ਦੀ ਵੀ ਵਧਾਈ ਦਿੰਦੇ ਆ ਸਭ ਨੂੰ, ਸਾਰੀ ਸੰਗਤ ਨੂੰ ਆਏ ਹੋਏ ਨੂੰ, ਔਰ ਆਉਣ ਵਾਲਾ ਨਵਾਂ ਸਾਲ ਵੀ ਸਭ ਦੇ ਵਾਸਤੇ ਖੁਸ਼ੀਆਂ ਭਰਿਆ ਆਵੇ, ਹਰ ਘਰ ਆਂਗਨ ਵਿੱਚ ਖੁਸ਼ੀਆਂ ਹੋਣ, ਸਭ ਦੀਆਂ ਕਮਾਈਆਂ 'ਚ ਪਰਮੇਸ਼ਵਰ ਬਰਕਤ ਪਾਵੇ, ਸਭ ਦੇ ਉੱਤੇ ਮਹਾਰਾਜ ਚੜ੍ਹਦੀ ਕਲਾ ਰੱਖੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਹਾਲੇਲੂਇਆ।
ਸਾਡਾ ਧਾਰੀਵਾਲ ਸ਼ਹਿਰ ਜਿਹੜਾ ਤਿਉਹਾਰ ਨੂੰ ਕੋਈ ਵੀ ਕਿਸੇ ਵੀ ਧਰਮ ਦਾ ਹੋਵੇ, ਉੱਪਰ ਉੱਠ ਕੇ ਸਿਆਸੀ ਰਾਜਨੀਤੀ ਤੋਂ ਬਹੁਤ ਹੀ ਚਾਅ, ਪਿਆਰ, ਮੁਹੱਬਤ ਦੇ ਨਾਲ ਹਰੇਕ ਤਿਉਹਾਰ ਦੇ ਵਿੱਚ ਹਰ ਧਰਮ ਦਾ ਹਰ ਵਿਅਕਤੀ, ਹਰ ਸਿਆਸੀ ਪਾਰਟੀ ਜਿਹੜੀ ਆ ਉਹ ਹਿੱਸਾ ਲੈਂਦੀ ਆ। ਤੇ ਸਾਡੇ ਪਿਆਰੇ ਵੀਰ ਬੱਬਾ ਗਿੱਲ ਜੀ ਬਹੁਤ ਪਿਆਰ ਕਰਦੇ ਨੇ ਸਾਨੂੰ। ਇਹਨਾਂ ਨੇ ਅੱਜ ਇੱਕ ਮਿਸਾਲ ਪੈਦਾ ਕਰਤੀ ਆ, ਬਹੁਤ ਵੱਡਾ ਇਕੱਠ ਔਰ ਹਰੇਕ ਜਾਤ ਦੇ, ਹਰੇਕ ਧਰਮ ਦੇ ਵਿਅਕਤੀ ਨੇ ਹਿੱਸਾ ਲਿਆ ਔਰ ਖੁਸ਼ੀ ਹਰੇਕ ਦੇ ਚਿਹਰੇ ਦੇ ਉੱਤੇ ਦੇਖਣ ਨੂੰ ਮਿਲੀ ਆ। ਔਰ ਪ੍ਰਭੂ ਯਿਸੂ ਮਸੀਹ ਦੇ ਅੱਗੇ ਕਾਮਨਾ ਕਰਦੇ ਆ ਕਿ ਅੱਗੇ ਤੋਂ ਵੀ ਇਹ ਸਾਡੀ ਜਿਹੜੀ ਫੁਲਵਾੜੀ ਆ ਹੋਰ ਵਧੇ। ਮੈਂ ਪਿਛਲੇ ਸਾਲ ਵੀ ਇੱਥੇ ਹੀ ਐਸਐਚਓ ਸੀ ਔਰ ਮੈਂ ਦੇਖਿਆ ਕਿ ਇਸ ਵਾਰ ਤਿੰਨ ਗੁਣਾ ਜਿਹੜੀਆਂ ਬਰਕਤਾਂ ਜਿਹੜੀ ਸੰਗਤ ਆ ਸਾਡੇ ਇੱਥੇ ਵੱਧ ਪਹੁੰਚੀ ਆ। ਔਰ ਮੈਂ ਇਸ ਚੀਜ਼ ਦੀ ਬੱਬਾ ਗਿੱਲ ਨੂੰ ਔਰ ਇਹਦੇ ਸਹਿਯੋਗੀਆਂ ਨੂੰ, ਪ੍ਰਬੰਧਕਾਂ ਨੂੰ, ਆਏ ਸਾਰੇ ਵੀਰਾਂ ਨੂੰ ਮੈਂ ਵਧਾਈਆਂ ਦੇਣਾ। ਔਰ ਜਿਹੜਾ ਇਹ ਤਿਉਹਾਰ ਮਨਾ ਰਹੇ ਆ, ਇਹਦੇ ਵਿੱਚ ਅੱਗੇ ਤੋਂ ਵੀ ਅਗਲੇ ਸਾਲਾਂ ਦੇ ਵਿੱਚ ਵੀ ਸਾਨੂੰ ਇਹ ਫੁਲਵਾੜੀ ਵਧੇ। ਔਰ ਅੱਗੇ ਆ ਰਿਹਾ ਨਵਾਂ ਸਾਲ, ਮੇਰੇ ਵੱਲੋਂ, ਮੇਰੇ ਪ੍ਰਸ਼ਾਸਨ, ਪੰਜਾਬ ਪੁਲਿਸ ਥਾਣਾ ਧਾਰੀਵਾਲ ਔਰ ਡਿਸਟ੍ਰਿਕਟ ਪੁਲਿਸ ਦੇ ਸੀਨੀਅਰ ਅਫਸਰਾਂ ਵੱਲੋਂ ਵੀ ਸਾਰੇ ਮਸੀਹ ਬਰਾਦਰੀ ਦੇ ਵੀਰਾਂ ਨੂੰ ਵੱਡੇ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਔਰ ਨਵਾਂ ਸਾਲ ਜਿਹੜਾ ਆ ਉਹ ਖੁਸ਼ੀਆਂ ਭਰਿਆ ਆਵੇ। ਜੈ ਮਸੀਹ ਦੀ।